ਨਵੰਬਰ 1991, ਪਿੰਡ ਮਾੜੀ ਪੰਨਵਾਂ, ਉੱਥੇ ਇੱਕ ਬੰਬ ਬਲਾਸਟ ਹੁੰਦਾ ਆ। ਤੁਸੀਂ ਮੌਤ ਦੇ ਮੂੰਹ ਚੋਂ ਬਾਹਰ ਨਿਕਲ ਕੇ ਆਏ ਹੋ।
ਤੇ ਜਦੋਂ ਸਾਡੀ ਗੱਡੀ ਜਿਪਸੀ ਆਈ, ਬੁਲਟ ਪ੍ਰੂਫ ਜਿਪਸੀ ਸਾਡੀ, ਉਹ ਕਮਾਦ ਦੇ ਵਿੱਚ ਦੋ ਅੱਤਵਾਦੀ ਲੁਕੇ ਸੀ। ਉਹਨਾਂ ਨੇ ਉੱਥੋਂ ਬਟਨ ਨੱਪ ਦਿੱਤਾ, ਉਹ ਨਾਲ ਹੀ ਬਲਾਸਟ ਹੋ ਗਿਆ।
ਕਰੀਬ 34 ਸਾਲ ਹੋ ਗਏ ਨੇ ਇਸ ਅਟੈਕ ਨੂੰ। ਕੀ ਇਹਦਾ ਅਸਰ ਹੁਣ ਵੀ ਤੁਹਾਡੀ ਫਿਜ਼ੀਕਲ ਹੈਲਥ ਦੇ ਉੱਪਰ ਹੈਗਾ? ਇਸ ਤੋਂ ਇਲਾਵਾ ਹੋਰ ਕਿੰਨੇ ਟੈਰਰਿਸਟ ਮੁਕਾਬਲੇ ਸੀ ਜਿਨ੍ਹਾਂ ਦੇ ਵਿੱਚ ਤੁਸੀਂ ਹਿੱਸਾ ਲਿਆ?
ਇਸ ਤੋਂ ਬਾਅਦ ਮੈਂ 16 ਹੋਰ ਮੁਕਾਬਲੇ ਆ ਜੀ। ਯੂਥ ਦੇ ਮਾਪਿਆਂ ਨੂੰ ਅਪੀਲ ਆ ਵੀ ਉਹ ਆਪਣੇ ਬੱਚਿਆਂ ਦੇ ਕਾਗਜ਼ ਪੱਤਰ ਮੋਟਰਸਾਈਕਲਾਂ ਦੇ ਪੂਰੇ ਬਣਾ ਕੇ ਰੱਖਣ, ਉਹਨਾਂ ਦੇ ਚੈੱਕ ਕਰਕੇ ਉਹਨਾਂ ਨੂੰ ਬਾਹਰ ਕੱਢਣ।
ਕੁਲਬੀਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you madam.
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ ਕਿ ਤੁਹਾਡਾ ਜਨਮ ਕਿੱਥੇ ਹੋਇਆ ਤੇ ਤੁਹਾਡੀ ਫੈਮਿਲੀ ਦੇ ਵਿੱਚ ਕੌਣ-ਕੌਣ ਹੈ?
ਮੈਡਮ, ਮੇਰਾ ਜਨਮ ਹੋਇਆ ਜੀ ਖਹਿਰਾ ਕਲਾਂ, ਥਾਣਾ ਘਣੀਏ ਕੇ ਬਾਂਗਰ ਦੇ ਵਿੱਚ। ਫੈਮਿਲੀ ਮੇਰੀ ਵਿੱਚ ਨੇ ਮੈਂ, ਮੇਰੀ ਮਿਸਿਜ ਤੇ ਬੇਟਾ ਤੇ ਬੇਟੀ, ਚਾਰ ਜਾਣੇ ਜੀ।
ਕੁਲਬੀਰ ਜੀ, ਪੁਲਿਸ ਡਿਪਾਰਟਮੈਂਟ ਕਦੋਂ ਜੁਆਇਨ ਕੀਤਾ ਤੁਸੀਂ?
ਮੈਡਮ, ਮੈਂ 30/11/99 ਨੂੰ ਡਿਪਾਰਟਮੈਂਟ ਵਿੱਚ ਆਇਆ। ਉਹਦੇ ਬਾਅਦ ਆ 90 ਵਿੱਚ ਟ੍ਰੇਨਿੰਗ ਕੀਤੀ ਆ ਤੇ ਟ੍ਰੇਨਿੰਗ 90 'ਚ ਟ੍ਰੇਨਿੰਗ ਕਰਕੇ 90 'ਚ ਹੀ ਟ੍ਰੇਨਿੰਗ ਪੂਰੀ ਹੋ ਗਈ, 4.5 ਮਹੀਨੇ ਦੀ ਟ੍ਰੇਨਿੰਗ ਸੀ। ਤੇ ਉਹ ਫਿਰ ਇੱਥੇ ਵਾਪਸ ਬਟਾਲੇ ਆਏ, ਉਹਦੇ ਬਾਅਦ ਥਾਣਾ ਸ਼੍ਰੀ ਹਰਗੋਬਿੰਦਪੁਰ ਬਦਲੀ ਹੋ ਗਈ।
ਤੁਸੀਂ 1999 ਦੇ ਵਿੱਚ ਭਰਤੀ ਹੋਏ ਤੇ ਜਦੋਂ ਤੁਸੀਂ ਕਰੀਬ 23 ਸਾਲ ਦੇ ਸੀ, ਅੱਤਵਾਦ ਦਾ ਪੂਰਾ ਜ਼ੋਰ ਸੀ ਉਸ ਟਾਈਮ ਤੇ। ਨਵੰਬਰ 1991, ਪਿੰਡ ਮਾੜੀ ਪੰਨਵਾਂ, ਉੱਥੇ ਇੱਕ ਬੰਬ ਬਲਾਸਟ ਹੁੰਦਾ ਆ। ਤੁਸੀਂ ਮੌਤ ਦੇ ਮੂੰਹ ਚੋਂ ਬਾਹਰ ਨਿਕਲ ਕੇ ਆਏ ਹੋ। ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜਾ ਵਾਕਿਆ ਆ, ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕਰੋ।
ਮੈਡਮ, ਉਹ ਵਾਕਿਆ ਇੱਦਾਂ ਜੀ ਵੀ ਆਪਣੇ ਅਸੀਂ ਸ਼੍ਰੀ ਹਰਗੋਬਿੰਦਪੁਰ ਐਸਐਚਓ ਸਾਹਿਬ ਨਾਲ ਗਨਮੈਨ ਹਾਂ ਮੈਂ, ਸਰਦਾਰ ਗੁਰਦੀਪ ਸਿੰਘ ਸਬ ਇੰਸਪੈਕਟਰ ਸੀ, ਤੇ ਅਸੀਂ ਰੋਜ਼ਾਨਾ ਦੀ ਤਰ੍ਹਾਂ ਭੇਡ ਪੱਤਨ ਨੂੰ ਸਰਚ ਕਰਨ ਵਾਸਤੇ ਜਾ ਰਹੇ ਹਾਂ, ਨਾਲ ਸਾਡੇ ਬੀਐਸਐਫ ਸੀ। ਤੇ ਜਦੋਂ ਮਾੜੀ ਪੰਨਵਾਂ ਥੇਹ ਦੇ ਬਰਾਬਰ ਤੇ ਅਸੀਂ ਪਹੁੰਚੇ, ਥੇਹ ਦੇ ਬਰਾਬਰ ਤੇ ਪਹੁੰਚੇ ਤੇ ਉੱਥੋਂ ਬੀਐਸਐਫ ਦੀਆਂ ਗੱਡੀਆਂ ਦੋਵੇਂ ਲੰਘ ਗਈਆਂ। ਤੇ ਜਦੋਂ ਸਾਡੀ ਗੱਡੀ ਜਿਪਸੀ ਆਈ, ਬੁਲਟ ਪ੍ਰੂਫ ਜਿਪਸੀ ਸਾਡੀ, ਉਹ ਕਮਾਦ ਦੇ ਵਿੱਚ ਦੋ ਅੱਤਵਾਦੀ ਲੁਕੇ ਸੀ।
ਓਕੇ।
ਉਹਨਾਂ ਨੇ ਉੱਥੋਂ ਬਟਨ ਨੱਪ ਦਿੱਤਾ, ਉਹ ਨਾਲ ਹੀ ਬਲਾਸਟ ਹੋ ਗਿਆ। ਬਲਾਸਟ ਹੋਇਆ, ਧਮਾਕਾ ਇੰਨਾ ਜ਼ਬਰਦਸਤ ਸੀ ਵੀ ਉਹ ਸਰਦਾਰ ਗੁਰਦੀਪ ਸਿੰਘ ਦੇ ਸਰੀਰ ਦੇ ਟੋਟੇ ਟੋਟੇ ਹੋ ਗਏ, ਯਾਨੀ ਕਿ ਮੈਂ ਗੰਭੀਰ ਜ਼ਖਮੀ ਹੋ ਗਿਆ। ਮੇਰੇ ਸਾਰੇ ਆ ਸਰੀਰ ਦੇ ਉੱਤੇ ਸ਼ਰਲੇ ਸ਼ਰਲੇ ਅੜ ਗਏ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੁਹਾਡੇ ਤੋਂ ਇਲਾਵਾ ਹੋਰ ਵੀ ਸੀ ਉਸ ਗੱਡੀ ਦੇ ਵਿੱਚ ਤੁਹਾਡੇ ਨਾਲ ਐਸਐਚਓ ਸਾਹਿਬ ਔਰ ਤੁਹਾਡੇ ਤੋਂ ਇਲਾਵਾ ਹੋਰ ਵੀ ਕੋਈ ਮੁਲਾਜ਼ਮ ਸੀ ਉੱਥੇ?
ਹਾਂ ਮੈਡਮ, ਦੋ ਜਾਣੇ ਹੋਰ ਹੀ, ਉਹ ਪਿੱਛੇ ਨੂੰ ਡਿੱਗ ਪਏ, ਉਹਨਾਂ ਨੂੰ ਥੋੜ੍ਹੀ ਜਿਹੀ ਬਾਂਹ 'ਤੇ ਸੱਟਾਂ ਲੱਗੀਆਂ।
ਕੁਲਬੀਰ ਜੀ, ਕਿੰਨਾ ਟਾਈਮ ਇਸ ਇਨਸੀਡੈਂਟ ਤੋਂ ਬਾਅਦ ਤੁਸੀਂ ਹਸਪੀਟਲ 'ਚ ਰਹੇ ਹੋ ਤੇ ਕਿੰਨਾ ਕੁ ਟਾਈਮ ਲੱਗ ਗਿਆ ਤੁਹਾਨੂੰ ਪੂਰੀ ਤਰ੍ਹਾਂ ਠੀਕ ਹੁੰਦਿਆਂ?
ਮੈਡਮ, ਇਸ ਐਕਸੀਡੈਂਟ ਤੋਂ ਬਾਅਦ ਮੈਂ ਰਿਹਾ ਵਾਂ ਹੋਸਪਿਟਲ 6 ਮਹੀਨੇ ਜੀ, ਅਤੇ ਠੀਕ ਹੁੰਦਿਆਂ ਮੈਨੂੰ ਪੂਰਾ ਸਾਲ, ਸਾਲ ਬਾਅਦ ਬਾਅਦ ਮੈਂ ਡਿਊਟੀ ਗਿਆ ਜੀ।
ਜਦੋਂ ਤੁਸੀਂ ਹਸਪੀਟਲ ਰਹੇ ਹੋ, ਉਸ ਟਾਈਮ ਦੇ ਦੌਰਾਨ ਕੀ ਕੋਈ ਸੀਨੀਅਰ ਪੁਲਿਸ ਆਫਿਸਰ ਉਹਨਾਂ ਨੇ ਵਿਜ਼ਿਟ ਕੀਤੀ ਤੁਹਾਨੂੰ, ਕੋਈ ਮਿਲਣ ਆਇਆ ਤੁਹਾਡਾ ਹਾਲ ਚਾਲ ਪੁੱਛਣ ਵਾਸਤੇ, ਜਾਂ ਡਿਪਾਰਟਮੈਂਟ ਵੱਲੋਂ ਤੁਹਾਨੂੰ ਕੋਈ ਫਾਈਨੈਂਸ਼ੀਅਲ ਹੈਲਪ ਮਿਲੀ ਤੁਹਾਡੇ ਇਲਾਜ ਵਾਸਤੇ?
ਹਾਂਜੀ ਹਾਂ ਮੈਡਮ, ਜਦੋਂ ਇਹ ਬੰਬ ਬਲਾਸਟ ਹੋਇਆ ਉਦੋਂ ਸਾਰਾ ਖਰਚਾ ਜਿਹੜਾ ਮੇਰਾ ਗੌਰਮੈਂਟ ਨੇ ਕੀਤਾ ਹੈ ਜੀ। ਬਾਕੀ ਸੀਨੀਅਰ ਅਫਸਰ ਜਿਹੜੇ ਆ ਉਹ ਆਪਣੇ ਜਦੋਂ ਜਿਸ ਦਿਨ ਬੰਬ ਬਲਾਸਟ ਹੋਇਆ ਨਾ, ਉਸ ਦਿਨ ਸਰਦਾਰ KPS Gill ਸਾਹਿਬ ਸ਼੍ਰੀਮਾਨ ਜੀ ਆਏ ਸੀ ਸਾਡਾ ਪਤਾ ਲੈਣ ਵਾਸਤੇ। ਉੱਥੇ ਪਹਿਲੋਂ ਬੰਬ ਬਲਾਸਟ ਜਿੱਥੇ ਹੋਇਆ ਉੱਥੇ ਮੌਕੇ 'ਤੇ ਗਏ, ਉਹਦੇ ਬਾਅਦ ਮੁੜ ਕੇ ਇੱਥੇ ਬਟਾਲੇ ਸਿਵਲ ਹੋਸਪਿਟਲ ਪਤਾ ਲੈਣ ਵਾਸਤੇ ਆਏ, ਪਰ ਉਸ ਟਾਈਮ ਮੈਨੂੰ ਹੋਸ਼ ਨਹੀਂ ਜੀ।
ਓਕੇ। ਕਰੀਬ 34 ਸਾਲ ਹੋ ਗਏ ਨੇ ਇਸ ਅਟੈਕ ਨੂੰ, ਕੀ ਇਹਦਾ ਅਸਰ ਹੁਣ ਵੀ ਤੁਹਾਡੀ ਫਿਜ਼ੀਕਲ ਹੈਲਥ ਦੇ ਉੱਪਰ ਹੈਗਾ? ਕਿ ਤੁਹਾਨੂੰ ਹੁਣ ਵੀ ਫੀਲ ਹੁੰਦਾ ਹੈ ਕਿ ਮਤਲਬ ਉਹਦਾ ਅਸਰ ਤੁਹਾਡੀ ਬਾਡੀ ਤੇ?
ਹੈਗਾ ਜੀ, ਹੁਣ ਵੀ ਆ। 2 ਸਾਲ ਪਹਿਲਾਂ ਮੇਰਾ ਬਹੁਤ ਜ਼ਿਆਦਾ BP ਵੱਧਦਾ ਸੀ ਅਤੇ ਬਹੁਤ ਜ਼ਿਆਦਾ ਦਿਮਾਗ ਸਿਰ ਭਾਰਾ ਭਾਰਾ ਰਹਿੰਦਾ ਸੀ, ਬ੍ਰੇਨ। ਅਤੇ ਉਹਦੇ ਬਾਅਦ ਮੈਂ ਅੰਮ੍ਰਿਤਸਰ ਉੱਪਲ ਹੋਸਪਿਟਲ ਸਕੈਨ ਕਰਾਈ ਸੀ। ਉਹਨਾਂ ਦੱਸਿਆ ਕਿ ਜਿਹੜੀ ਤੇਰੀ ਪੁਰਾਣੀ ਸੱਟ ਆ ਨਾ, 20-25 ਸਾਲ ਪੁਰਾਣੀ, ਉਹ ਸੱਟ ਕਰਕੇ ਤੇਰਾ ਸਾਰਾ ਇਹ ਬ੍ਰੇਨ ਦਾ ਨੁਕਸਾਨ ਹੋਇਆ।
ਹਾਂਜੀ।
ਉਹ ਦਵਾਈ ਹੁਣ ਮੈਨੂੰ ਚੱਲਣ ਡਈ ਹੈ ਜੀ।
ਓਕੇ। ਇਸ ਤੋਂ ਇਲਾਵਾ ਹੋਰ ਕਿੰਨੇ ਟੈਰਰਿਸਟ ਮੁਕਾਬਲੇ ਸੀ ਜਿਨ੍ਹਾਂ ਦੇ ਵਿੱਚ ਤੁਸੀਂ ਹਿੱਸਾ ਲਿਆ?
ਇਸ ਤੋਂ ਬਾਅਦ ਮੈਂ 16 ਹੋਰ ਮੁਕਾਬਲੇ ਆ ਜੀ, ਉਹ FIR ਮੇਰੇ ਕੋਲ ਹੈਗੀਆਂ ਜੀ।
ਕੁਲਬੀਰ ਜੀ, ਚਾਹੇ ਉਹ 16 ਟੈਰਰਿਸਟ ਮੁਕਾਬਲੇ ਸੀ ਜਾਂ ਇਹ ਜਿਹੜਾ ਮਾੜੀ ਪੰਨਵਾਂ ਵਾਲਾ ਬੰਬ ਬਲਾਸਟ ਵਾਲਾ ਇਨਸੀਡੈਂਟ ਸੀ, ਕੀ ਇਹ ਸਾਰੇ ਮੁਕਾਬਲਿਆਂ ਦੇ ਵਿੱਚ ਤੁਸੀਂ ਹਿੱਸਾ ਲਿਆ ਤਾਂ ਪੁਲਿਸ ਡਿਪਾਰਟਮੈਂਟ ਵੱਲੋਂ ਤੁਹਾਨੂੰ ਕੋਈ ਰਿਵਾਰਡ, ਕੋਈ ਪ੍ਰਸ਼ੰਸਾ ਪੱਤਰ ਜਾਂ ਪ੍ਰਮੋਸ਼ਨ ਮਿਲਿਆ?
ਮੈਡਮ ਹਾਂ, ਇਹ ਜਿਹੜਾ ਬੰਬ ਬਲਾਸਟ ਹੋਇਆ ਸੀ, ਇਹ ਆਪਣੇ 2013 'ਚ ਸ੍ਰੀ ਸਮੇਧ ਸੈਣੀ ਜੀ ਆਪਣੇ DGP Punjab ਹੀ, ਉਹਨਾਂ ਨੇ ਸਾਰੇ ਪੰਜਾਬ 'ਚ ਮੈਸੇਜ ਕਰਾਇਆ ਸੀ ਵੀ ਜਿਨ੍ਹਾਂ ਦੇ ਬੰਬ ਬਲਾਸਟ ਹੋਏ ਆਪਣੇ ਕਾਗਜ਼ ਪੱਤਰ ਲੈ ਕੇ ਆਓ, ਤੁਹਾਨੂੰ ਰਿੰਕ ਦਿੱਤੇ ਜਾਣਗੇ। ਤੇ ਮੈਂ ਵੀ ਗਿਆ ਹਾਂ ਉੱਥੇ ਲੈ ਕੇ ਅਤੇ ਪੇਸ਼ ਹੋਇਆ ਹਾਂ, ਅਤੇ ਮੇਰੇ ਉਹਨਾਂ ਕਾਗਜ਼ ਪੱਤਰ ਵੇਖ ਕੇ ਨਾ ਅਤੇ ਉਹਨਾਂ ਕਿਹਾ ਕਿ ਸਵੇਰ ਨੂੰ ਤੁਸੀਂ ASI ਬਣੇ ਹੋਗੇ, ਅਤੇ ਫਿਰ ਮੈਨੂੰ ਅਗਲੇ ਦਿਨ ASI ਬਣਾ ਦਿੱਤਾ ਸੀ। ਅਤੇ ਜਿਹੜੇ ਬਾਕੀ 16 ਮੁਕਾਬਲੇ ਉਹਨਾਂ 'ਚ ਬਹੁਤ ਪ੍ਰਸ਼ੰਸਾ ਪੱਤਰ ਮਿਲੇ ਆ ਜੀ।
ਤੁਸੀਂ 1990 ਦੇ ਵਿੱਚ ਬੇਸਿਕ ਟ੍ਰੇਨਿੰਗ ਕੀਤੀ ਹੈ। ਅੱਤਵਾਦ ਦਾ ਟਾਈਮ ਸੀ ਉਸ ਟਾਈਮ ਤੇ, ਕਿਵੇਂ ਦਾ ਮਾਹੌਲ ਸੀ ਪੁਲਿਸ ਟ੍ਰੇਨਿੰਗ ਸੈਂਟਰ ਦਾ? ਅਸੀਂ ਚਾਹੁੰਦੇ ਕਿ ਕੋਈ ਕਿੱਸਾ ਜੇ ਤੁਹਾਨੂੰ ਯਾਦ ਹੋਵੇ ਤੇ ਤੁਸੀਂ ਉਹ ਸਾਡੇ ਨਾਲ ਸ਼ੇਅਰ ਕਰੋ।
ਉਸ ਟਾਈਮ ਦੀ ਮੈਨੂੰ ਇੱਕ ਹਾਸੇ ਵਾਲੀ ਗੱਲ ਯਾਦ ਆ ਜੀ, ਵੀ ਆਪਣੇ ਅਸੀਂ ਟ੍ਰੇਨਿੰਗ ਕਰਨੇ ਹਾਂ ਤੇ ਮੈਂ ਇੱਕ ਦਿਨ ਦੀ ਛੁੱਟੀ ਆਇਆ ਹਾਂ। ਤੇ ਐਤਵਾਰ ਮੈਂ ਸ਼ਾਮਾਂ ਨੂੰ ਉੱਥੇ 7:30 ਵਜੇ ਪਹੁੰਚ ਗਿਆ ਕਿਲ੍ਹੇ ਦੇ ਵਿੱਚ। 7:30 ਵਜੇ ਗਿਣਤੀ ਜੀ ਹੁੰਦੀ ਸੀ ਤੇ ਚਲੋ ਗਿਣਤੀ ਗੁੰਤੀ ਕਰਾ ਕੇ ਆਏ। ਮੈਂ ਬਾਅਦ ਚ ਵੇਖਿਆ ਵੀ ਸਵੇਰੇ ਜਨਰਲ ਪਰੇਡ ਆ ਤੇ ਸਾਰਿਆਂ ਨੇ ਚਾਦਰਾਂ ਚੂਦਰਾਂ ਆਪਣੀਆਂ ਧੋ ਦਿੱਤੀਆਂ ਸੀ ਤੇ ਮੇਰੀ ਚਾਦਰ ਬਹੁਤ ਜ਼ਿਆਦਾ ਗੰਦੀ ਸੀ। ਤੇ ਉਹ ਜਦੋਂ ਮੈਂ ਵੇਖਿਆ ਵੀ ਇਹ ਸਵੇਰੇ ਕੁੱਟ ਬੜੀ ਪੈਣੀ ਇੱਥੋਂ, ਤੇ ਉਹ ਜਿਹੜੀ ਚਾਦਰ ਹੈ ਮੈਂ ਆਪਣੀ, ਉਹ ਹੁਣ ਵੀ ਸਾਡੇ ਡੀਐਸਪੀ ਸਾਹਿਬ ਸਾਡੇ ਨਾਲ ਭਰਤੀ ਹੋਏ ਸੀ ਤੇ ਉਹ ਹੁਣ ਵੀ ਆਪਣੇ ਸਿਪਾਹੀ ਭਰਤੀ ਹੋਏ, ਹੁਣ ਡੀਐਸਪੀ ਨੇ, ਤੇ ਉਹਨਾਂ ਦੀ ਮੈਂ ਚਾਦਰ ਚੁੱਕ ਲਈ ਤੇ ਆਪਣੀ ਉੱਥੇ ਵਿਛਾ ਦਿੱਤੀ। ਤੇ ਜਦੋਂ ਆਪਣੀ ਵਿਛਾ ਦਿੱਤੀ ਤੇ ਉਹ ਜਦੋਂ ਬੈਚ ਕਮਾਂਡਰ ਚੈੱਕ ਕਰਨ ਆਏ, ਉਹਨਾਂ ਵੇਖੀ ਉਹ ਗੰਦੀ ਚਾਦਰ, ਉਹਨਾਂ ਨੂੰ ਫਰੰਟ ਰੂ ਲਾਉਣ ਡੈ ਪਏ। ਤੇ ਉਹਦੇ ਬਾਅਦ ਆ ਜਦੋਂ ਫਰੰਟ ਰੂ ਉਹਨਾਂ ਨੂੰ ਲਾਉਣ ਡੈ ਪਏ ਤੇ ਉੱਥੋਂ ਉਹਨਾਂ ਵੇਖਿਆ ਵੀ ਪੜ੍ਹੇ ਲਿਖੇ ਬੜੇ ਸੀ, ਉਹਨਾਂ ਵੇਖਿਆ ਜੀ ਉਹ ਮੇਰੀ ਚਿੱਟੀ ਚਾਦਰ ਆ। ਉਹਨਾਂ ਆਣ ਕੇ ਥੱਲੇ ਬੈਲਟ ਨੰਬਰ ਲਿਖਿਆ ਸੀ, ਉਹ ਉਹਨਾਂ ਕੰਨੀ ਐਂ ਕੀਤੀ ਤੇ ਥੱਲੇ ਬੈਲਟ ਨੰਬਰ ਲਿਖਿਆ ਤੇ ਮੁੜ ਕੇ ਮੈਨੂੰ ਫਰੰਟ ਰੂ ਲੱਗਣ ਡੈ ਪਏ ਜੀ।
ਕੁਲਬੀਰ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਅਖੀਰ ਦੇ ਵਿੱਚ ਤੁਸੀਂ ਸਾਡੇ ਵਿਊਵਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹ ਦੇਣਾ ਚਾਹੁੰਦਾ ਵੀ ਯੂਥ ਦੇ ਮਾਪਿਆਂ ਨੂੰ ਅਪੀਲ ਆ ਵੀ ਉਹ ਆਪਣੇ ਬੱਚਿਆਂ ਦੇ ਕਾਗਜ਼ ਪੱਤਰ ਮੋਟਰਸਾਈਕਲਾਂ ਦੇ ਪੂਰੇ ਬਣਾ ਕੇ ਰੱਖਣ, ਉਹਨਾਂ ਦੇ ਚੈੱਕ ਕਰਕੇ ਉਹਨਾਂ ਨੂੰ ਬਾਹਰ ਕੱਢਣ।
ਜੀ
ਜਿੱਦਾਂ ਅਸੀਂ ਟ੍ਰੈਫਿਕ ਸਟਾਫ ਵਿੱਚ ਮੈਂ ਤੈਨਾਤ ਆ, ਹੁਣ ਅਸੀਂ ਨਾਕੇ ਲਾਉਂਦੇ ਆ, ਇਹ ਜਦੋਂ ਜਾਂਦੇ ਆ ਤੇ ਜਿਨ੍ਹਾਂ ਕੋਲ ਕਾਗਜ਼ ਨਹੀਂ ਹੁੰਦੇ, ਉਹ ਯਕਦਮ ਮੋਟਰਸਾਈਕਲ ਮੋੜਦੇ ਆ। ਉਹ ਨਹੀਂ ਵੇਖਦੇ ਮਗਰ ਗੱਡੀ ਆਉਣ ਡਈ ਜਾਂ ਮੋਟਰਸਾਈਕਲ ਆਉਣ ਡਿਆ, ਯਕਦਮ ਮੋੜ ਦਿੰਦੇ, ਐਕਸੀਡੈਂਟ ਹੋਣ ਦਾ ਖਤਰਾ। ਇਹ ਕਰਕੇ ਮੈਂ ਸਾਰਿਆਂ ਮਾਪਿਆਂ ਨੂੰ ਅਪੀਲ ਕਰਦਾ ਵੀ ਆਪੋ ਆਪਣੇ ਬੱਚਿਆਂ ਨੂੰ ਕਾਗਜ਼ ਬਣਾ ਕੇ ਦਿਓ।
ਕੁਲਬੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਬਿਹਾਈਂਡ ਦਾ ਬੈਜ ਦੀ ਸੀਰੀਜ਼ ਦੇ ਵਿੱਚ ਸਾਨੂੰ ਜੁਆਇਨ ਕਰਕੇ ਇਹਦਾ ਹਿੱਸਾ ਬਣੇ ਹੋ। Thank you so much.
Thank you.